ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਦਿਨ ਹੈ ਸ਼ਨੀਵਾਰ ਦਾ ਤੇ ਆਪਾਂ ਲੱਗੇ ਹੋਲ ਦੀ ਸਫਾਈ ਕਰਨ ਵਾਸਤੇ। ਤੇ ਪਹਿਲਾਂ ਰੋਟੀ ਬਣਾ ਲਈਏ, ਬੱਚਿਆਂ ਨੂੰ ਖਵਾ ਦਈਏ। ਤੇ ਅੱਜ ਖਲਾਰਾ ਬੜਾ ਪਿਆ ਰਸੋਈ 'ਚ, ਇਗਨੋਰ ਕਰਨਾ। ਚਲੋ ਜੀ, ਆਪਾਂ ਰੋਟੀ ਖਾ ਕੇ ਤੇ ਲੱਗਦੇ ਹਾਂ ਜੀ ਕੰਮ ਕਾਰ ਕਰਨ ਵਾਸਤੇ। ਅੱਜ ਕੱਪੜੇ ਧੋਣੇ, ਨਾਲੇ ਸਫਾਈਆਂ ਕਰਨੀਆਂ। ਥੋੜ੍ਹੀਆਂ ਜਿਹੀਆਂ ਰਹਿ ਗਈਆਂ ਨੇ, ਕੁਛ ਕਰ ਲਈਆਂ ਨੇ। ਚਲੋ ਦਿਖਾਇਆ। ਜੀ ਆਪਾਂ ਝਾੜੂ ਫੇਰ ਲਈਏ, ਧੁੱਪ ਚੜ੍ਹ ਜਾਏਗੀ ਹੁਣ। ਝਾੜੂ ਵੀ ਬਣਾ ਲਿਆ। ਬੋਲਦੀ ਨਹੀਂ। ਲਓ ਜੀ, ਆਪਾਂ ਕੱਪੜੇ ਧੋ ਰਹੇ ਹਾਂ ਤੇ ਅੱਜ ਆਪਾਂ ਲਾਏ ਨੇ ਸਾਰੇ ਪਰਦੇ ਹੋਲ ਦੇ ਤੇ ਧੋ ਲਈਏ। ਕੱਪੜੇ ਵਿਖਾ ਦੇ ਨਾ ਹੋ ਗਏ ਕੱਪੜੇ ਧੋ ਧੋ ਕੇ ਤੇ ਖਲਾਰਾ ਵੇਖੋ ਕਿੰਨਾ ਪਿਆ ਹਲੇ। ਲਓ ਜੀ, ਇਹ ਚੱਲੀਆਂ ਉੱਪਰ ਪਰਦੇ ਸੁੱਕਣੇ ਪਾਣ ਦੋਨੇ ਭੈਣਾਂ। ਅੱਜ ਮੇਰੀ ਹੈਲਪ ਕਰਾ ਰਹੀਆਂ ਨੇ, ਛੁੱਟੀ ਹੈ ਇਹਨਾਂ ਨੂੰ। ਕਿੰਨਾ ਖਲਾਰਾ ਪਾਇਆ ਅੱਜ ਆਪਾਂ ਨੇ। ਇਹ ਪਰਦੇ ਪਾ ਰਹੀਆਂ ਉੱਪਰ ਸੁੱਕਣੇ ਦੋਨੇ ਭੈਣਾਂ। ਜੇ ਆਪਾਂ ਛੱਤ ਵੀ ਝਾੜ ਲਈ ਤੇ ਕੰਧਾਂ ਸਾਫ਼ ਕਰ ਲਈਆਂ, ਸੋਫੇ ਸੂਫੇ ਵੀ ਝਾੜ ਲਏ ਨੇ। ਹੁਣ ਲਾਉਂਦੇ ਆਪਾਂ ਝਾੜੂ ਤੇ ਪੋਚਾ ਲਾ ਕੇ ਫਿਰ ਸਮਾਨ ਸੈੱਟ ਕਰਕੇ ਰੱਖਦੇ ਆ। ਸਫਾਈ ਕਰਨੀ ਕਿਹੜਾ ਸੌਖੀ ਹੈ ਨਾ।
ਲਓ ਜੀ, ਆਪਾਂ ਝਾੜ ਝੂੜ ਲਿਆ ਸਾਰਾ ਤੇ ਹੁਣ ਆਪਾਂ ਝਾੜੂ ਲਾਉਂਦੇ ਹਾਂ। ਝਾੜੂ ਲਾ ਕੇ, ਪੋਚਾ ਲਾ ਕੇ ਫਿਰ ਸੋਫੇ ਸੈੱਟ ਕਰਕੇ ਰੱਖਦੇ ਹਾਂ। ਤੇ ਕਿਰਨ ਨੂੰ ਲਾਇਆ ਅੱਜ ਭਾਂਡੇ ਮਾਂਜਣ ਵਾਸਤੇ, ਉਹ ਲੱਗੀ ਭਾਂਡੇ ਮਾਂਜਣ ਰਸੋਈ 'ਚ। ਹੂੰ ਹਾਲੇ ਤੱਕ ਪੋਚੇ ਦੀ ਬਣਾਈ ਨਾ। ਇਹ ਥੱਲੇ ਨਾ ਮਿੱਟੀ ਬੜੀ ਹੋ ਜਾਂਦੀ ਹੈ। ਚਲ ਐਸੇ ਇੱਕ ਹੋਰ ਮੈਂ ਕੋ ਪਰਦੇ ਖਿੱਚ ਉਧਰ ਨਾ
ਕਿਹਦੇ?
ਪਰੇ ਨੂੰ ਖਿੱਚ। ਆ ਜਾ।
ਇਹ ਕਿਵੇਂ ਲਾਤੇ ਨੇ ਤੁਸੀਂ?
ਟ੍ਰਿਕ ਅਪਣਾਈ ਇੱਕ।
ਇਹ ਵੀ ਨਾਲ ਨਾਲ ਜੋੜਦੇ ਨੇ ਸਾਰੇ।
ਚਲੋ ਜੀ, ਬਾਏ, ਅਸੀਂ ਜਾ ਰਹੇ ਤਾਂ ਕੰਮ ਕਰ।
ਉੱਚਾ ਨੀਵਾਂ।
ਆ ਇੱਕ ਛੋਟਾ ਲੱਗ ਗਿਆ ਪਰਦਾ ਵੀ।
ਓ।
ਚੱਲ ਹਾਰ ਗਿਆ ਤੂੰ, ਹੁਣ ਦੂਜਾ ਲਾਈਏ। ਦੂਜਾ ਫੜਾ ਨੌ ਫੁੱਟ ਵਾਲਾ।
ਨੌ ਫੁੱਟ।
ਦੇਖਿਆ ਨਹੀਂ ਹੈਗਾ ਉਹ ਹੈ।
ਇਹ ਵਾਲਾ।
ਲੋ ਜੀ, ਆਪਾਂ ਸੋਫੇ ਇਹਦੇ ਕੱਪੜੇ ਧੋ ਧੂ ਕੇ ਵਿਛਾ ਦਿੱਤੇ ਨੇ। ਇੱਧਰ ਬੈੱਡ ਦੀ ਚਾਦਰ ਵੀ ਵਿਛਾ ਦਿੱਤੀ ਹੈ ਤੇ ਆਪਾਂ ਨੂੰ ਹੋ ਗਈ ਹੁਣ ਬ੍ਰੇਕ ਤੇ ਕੰਮ ਤੋਂ, ਤੇ ਆਪਾਂ ਖਾ ਰਹੇ ਹਾਂ ਤੇ ਉਹ ਚੀਜ਼ ਬੱਚੇ ਖਾ ਰਹੇ ਨੇ। ਫਿਰ ਉੱਠ ਕੇ ਕੰਮ ਕਰਾਉਣਗੇ ਨਾਲ। ਥੋੜ੍ਹੀ ਦੇਰ ਰੈਸਟ ਕਰਕੇ ਫਿਰ ਆਪਾਂ ਲਾਣੇ ਝਾੜੂ ਪੋਚੇ ਤੇ ਅਗਲੇ ਬਰਾਂਡੇ ਦੀ ਸਫਾਈ ਕਰਨੀ। ਇੱਧਰ ਇੱਧਰ ਅਜੇ ਉਵੇਂ ਖਲਾਰਾ ਪਿਆ ਤੇ ਇੱਧਰ ਆਪਾਂ ਪਰਦੇ ਵੀ ਧੋ ਕੇ ਲਾ ਦਿੱਤੇ ਨੇ। ਇੰਨੀ ਕੁ ਸਫਾਈ ਕਰ ਲਈ ਇੱਧਰ ਦੀ, ਬਾਕੀ ਕਰਦੇ ਹਾਂ ਹੌਲੀ ਫਿਰ। ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ ਤੇ ਆਪਾਂ ਹੁਣ ਸਫਾਈਆਂ ਸਫਾਈਆਂ ਕਰਕੇ ਹੋਏ ਵਿਹਲੇ। ਪਰਦੇ ਪੁਰਦੇ ਲਾਤੇ ਨੇ ਇੱਧਰ ਵੀ ਤੇ ਆਪਣੀ ਸਫਾਈ ਹੋ ਗਈ ਇੱਧਰ ਦੀ, ਬਸ ਇੱਕ ਰਸੋਈ ਦੀ ਰਹਿ ਗਈ ਹੈ, ਇਹ ਕੱਲ੍ਹ ਨੂੰ ਕਰਾਂਗੇ। ਤੇ ਹੁਣ ਵਿਚਾਰੇ ਬੱਚਿਆਂ ਨੂੰ ਲੱਗ ਗਈ ਭੁੱਖ, ਤੇ ਆਪਾਂ ਇਹਨਾਂ ਨੂੰ ਕੁਛ ਦਿੰਦੇ ਆ ਬਣਾ ਕੇ ਖਾਣ ਵਾਸਤੇ। ਥੱਕ ਗਏ ਨੇ ਨਾਲ ਵਿਚਾਰੇ, ਸਵੇਰ ਦੇ ਹੈਲਪ ਲੱਗੇ ਸੀ ਕਰਾਉਣ ਵਾਸਤੇ। ਇਹ ਪਿਆਜ਼ ਕੱਟ ਰਹੀ ਹੈ। ਆਪਾਂ ਦੇਖਦੇ ਹਾਂ ਚਾਵਲ ਬਣਾਉਂਦੇ ਹਾਂ ਜਾਂ ਪੋਹਾ ਬਣਾਉਂਦੇ ਹਾਂ। ਲਓ ਜੀ, ਪੋਹਾ ਆਪਣਾ ਬਣ ਗਿਆ, ਬਣਾ ਲਿਆ ਤੇ ਦਹੀਂ ਨਾਲ ਦੇ ਕੇ ਆਨੇ ਬੱਚਿਆਂ ਨੂੰ। ਉਹ ਬੈਠੀਆਂ ਉੱਥੇ ਟੀਵੀ ਦੇਖ ਰਹੀਆਂ ਨੇ। ਹੈਲੋ।
देवा, खूप पसरलं रे मला आधी तूही बचाव.
ਲਓ ਜੀ, ਆਪਾਂ ਬਣਾਨੇ ਦਾਲ। ਟਾਈਮ ਹੋ ਗਿਆ ਸ਼ਾਮ ਦਾ, ਬੱਚੇ ਚਲੇ ਗਏ ਟਿਊਸ਼ਨ, ਚਾਹ ਚੂਹ ਪੀ ਕੇ ਤੇ ਆਪਾਂ ਲੱਗੇ ਹਾਂ ਜੀ ਦਾਲ ਬਣਾਉਣ ਵਾਸਤੇ। ਅੱਜ ਚਨਿਆਂ ਦੀ ਦਾਲ ਬਣਾਉਂਦੇ ਆ। ਜੀ ਦਾਲ ਧੋ ਲਈ ਆਪਾਂ ਨੇ। ਮਿਰਚਾਂ ਘੱਟ ਹੀ ਪਾਵਾਂਗੇ, ਹਰੀਆਂ ਪਾ ਲਾਂਗੇ। ਚਲੋ ਜੀ, ਆਪਾਂ ਲਵਾਉਂਦੇ ਆ ਸੀਟੀਆਂ ਦਾਲ ਨੂੰ ਤੇ ਕੋਲ ਕੱਟਦੇ ਹਾਂ ਤੜਕਾ। ਅੱਜ ਕੋਲ ਤੜਕਾ ਕੱਟ ਲੈਂਦੇ ਹਾਂ, ਦਾਲ ਬਣ ਜਾਏਗੀ। ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਬਾਹਰ ਬੈਠ ਕੇ ਕੱਟਦੇ ਹਾਂ ਤੜਕਾ। ਤੇ ਟੈਂਕੀ ਭਰ ਗਈ ਆਪਣੀ, ਮੋਟਰ ਬੰਦ ਕਰੀਏ। ਤੇ ਅੱਜ ਨਾ ਸਾਰਾ ਦਿਨ ਇੰਨੀ ਹਵਾ ਚੱਲੀ, ਮੈਂ ਸਵੇਰੇ ਝਾੜੂ ਫੇਰਿਆ, ਫਿਰ ਖਲਾਰਾ ਪੈ ਗਿਆ। ਤੇ ਇਹ ਹਵਾ ਨੇ ਠੰਡ ਕਰ ਦੇਣੀ ਹੈ ਦੀਵਾਲੀ ਤੱਕ।